ਜਿਹਦੇ 'ਚ ਪਹਿਲਾਂ ਤਾਂ ਉਹਨਾਂ ਨੇ ਜੇਲ੍ਹ ਸੁਪਰਡੈਂਟ ਸੈਂਟਰਲ ਜੇਲ੍ਹ ਪਟਿਆਲਾ ਨੂੰ ਡਾਇਰੈਕਸ਼ਨ ਦਿੱਤੀ ਹੈ ਵੀ ਸੰਦੀਪ ਸਿੰਘ ਸੰਨੀ ਹੈ ਜਿਹੜਾ, ਉਹ ਜਿਹਨੂੰ ਚਾਹੇ ਆਪਣੇ ਚੋਇਸ ਦੇ ਬੰਦੇ ਨੂੰ ਮਿਲ ਸਕਦਾ, ਉਹਨੂੰ ਮਿਲਣ ਦਿੱਤਾ ਜਾਵੇ। ਤੇ ਇਹ ਦੂਜੀ ਪਾਸ ਕੀਤੀ ਹੈ SMO ਜਿਹੜਾ ਰਜਿੰਦਰਾ ਹਸਪੀਟਲ ਨੂੰ ਕਿ ਇੱਕ ਬੋਰਡ ਬਣਾਇਆ ਜਾਵੇ ਡਾਕਟਰਸ ਦਾ, ਉਸ ਤੋਂ ਬਾਅਦ ਉਹਦੀ ਮੈਡੀਕਲ ਕੰਡੀਸ਼ਨ ਅਸੈਸ ਕਰਕੇ ਉਹ ਰਿਪੋਰਟ ਹੈ ਜਿਹੜੀ ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਨੂੰ ਸਬਮਿਟ ਕੀਤੀ ਜਾਵੇ।
ਹੂੰ
ਤੀਜਾ ਡਾਇਰੈਕਸ਼ਨ ਉਹਨਾਂ ਨੇ ਜਿਹੜੀ ਹੈ ਇਹਦੇ 'ਚ ਸਾਰੇ ਇੰਸੀਡੈਂਟ ਦੀ ਇਨਕੁਆਇਰੀ ਮਾਰਕ ਕੀਤੀ ਹੈ ADGP human right commission. ਉਹ ਡਾਕਟਰਸ ਉਹਦੀ ਮੈਡੀਕਲ ਕੰਡੀਸ਼ਨ ਨੂੰ ਅਸੈਸ ਕਰਕੇ ਹਿਊਮਨ ਰਾਈਟ ਕਮਿਸ਼ਨ ਦੱਸਣ ਵੀ ਜੋ ਐਲੀਗੇਸ਼ਨਸ ਲੱਗੇ ਕਿਤੇ ਉਹਦੇ ਕੋਈ ਐਸੀ ਸੀਰੀਅਸ ਗ੍ਰੀਵੀਅਸ ਇੰਜਰੀ ਤਾਂ ਨਹੀਂ ਹੈ ਵੀ ਜਾਂ ਉਹਨੂੰ ਕਸਟਡੀ ਦੇ ਵਿੱਚ ਟੌਰਚਰ ਤਾਂ ਨਹੀਂ ਕੀਤਾ ਗਿਆ।
ਹੂੰ
ਉਸ ਦੀ ਮੌਤ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਬੜੀ ਇੱਕ ਤਰ੍ਹਾਂ ਦਾ ਹੜ੍ਹੇ ਆ ਗਏ ਸੀ ਖਬਰਾਂ ਦਾ ਕਿ ਜਿਹੜਾ ਸੰਦੀਪ ਸਿੰਘ ਸੰਨੀ ਹੈ ਉਹਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਜਾ ਰਿਹਾ, ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਦੋਸ਼ੀ ਸੰਦੀਪ ਸਣੀ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਈ ਦਿਨ ਦਾ, ਵੈਸੇ ਤਾਂ ਤੁਸੀਂ ਲਗਾਤਾਰ ਸੁਣ ਰਹੇ ਹੋਵੋਗੇ ਕਿ ਉਹਦੇ ਨਾਲ ਮਾਰਕੁੱਟ ਦੇ ਦੋਸ਼ ਲੱਗਦੇ ਨੇ, ਤੇ ਦੂਜੇ ਪਾਸੇ ਜੇ ਕਹੀਏ ਤਾਂ ਜਿਸ ਇੰਸਪੈਕਟਰ ਦੇ ਉੱਤੇ ਹਮਲਾ ਹੋਇਆ ਸੀ, ਸਾਬਕਾ ਇੰਸਪੈਕਟਰ ਦੇ ਉੱਤੇ, ਤਾਂ ਉਹਦੀ ਮੌਤ ਹੋ ਜਾਂਦੀ ਆ। ਪਰ ਇਸ ਸਭ ਦੇ ਵਿੱਚ ਸਭ ਤੋਂ ਵੱਡਾ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਕਹੀਏ ਕਿ ਪ੍ਰੋਟੈਸਟ ਵੀ ਉੱਥੇ ਦੇਖਣ ਨੂੰ ਮਿਲਿਆ ਕਿ ਸੰਦੀਪ ਸਣੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਤਸ਼ੱਦਦ ਹੋਈ ਹੈ, ਕਈ ਮਾਮਲੇ ਸੀਗੇ, ਜਿਸ ਤੋਂ ਬਾਅਦ ਮਾਮਲਾ ਜਿਹੜਾ ਕਿ ਹਿਊਮਨ ਰਾਈਟਸ ਦੇ ਕੋਲੇ ਪਹੁੰਚਦਾ ਹੈ। ਵਕੀਲ ਰਵਿੰਦਰ ਬਾਸੀ ਜੀ ਸਾਡੇ ਨਾਲ ਨੇ। ਵਕੀਲ ਸਾਹਿਬ, ਦੇਖੀਏ ਮਾਮਲਾ ਕੀ ਲੈ ਕੇ ਤੁਸੀਂ ਮੁੱਖ ਦਰਖਾਸਤ ਕੀ ਸੀਗੀ, ਕਿਉਂਕਿ ਵੈਸੇ ਤਾਂ ਕੋਰਟ ਦੇ ਵੱਲੋਂ ਵੀ ਜੇ ਕਹੀਏ ਮਾਨਯੋਗ ਅਦਾਲਤ ਨੇ ਕਾਫੀ ਸਖਤ ਆਰਡਰ ਉੱਥੇ ਪਾਸ ਕਰੇ ਸੀਗੇ।
ਨਹੀਂ ਦੇਖੋ, ਪਿਛਲੇ ਕੁਝ ਸਮੇਂ ਦੀ ਇੱਕ ਬੜੀ ਮੰਦਭਾਗੀ ਘਟਨਾ ਹੁੰਦੀ ਹੈ ਪਟਿਆਲਾ ਜੇਲ੍ਹ ਦੇ ਵਿੱਚ। ਜਿਹੜਾ ਸੰਦੀਪ ਸੰਨੀ ਹੈ ਇਹ ਅੰਡਰ ਟਰਾਇਲ ਹੈ ਅਤੇ ਜਿਹੜੇ ਪੰਜਾਬ ਪੁਲਿਸ ਦੇ ਸਜ਼ਾ ਯਾਫਤਾ ਤਿੰਨ ਪੁਲਿਸ ਅਫਸਰ ਸੀਗੇ, ਇਹਨਾਂ ਦੇ ਵਿੱਚ ਇੱਕ ਖੂਨੀ ਝੜਪ ਹੋ ਜਾਂਦੀ ਹੈ ਜਿਹਦੇ 'ਚ ਇੱਕ ਪੁਲਿਸ ਅਫਸਰ ਜਿਹੜਾ ਹੈ ਉਹਦੀ ਮੌਤ ਹੋ ਜਾਂਦੀ ਹੈ। ਉਸ ਦੀ ਮੌਤ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਬੜੀ ਇੱਕ ਤਰ੍ਹਾਂ ਦਾ ਹੜ੍ਹੇ ਆ ਗਏ ਸੀ ਖਬਰਾਂ ਦਾ ਕਿ ਜਿਹੜਾ ਸੰਦੀਪ ਸਿੰਘ ਸੰਨੀ ਹੈ ਉਹਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਜਾ ਰਿਹਾ, ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਉਹਨੂੰ
ਐਲੀਗੇਸ਼ਨ ਸੀ ਵੀ ਕੁੱਟਿਆ ਮਾਰਿਆ ਗਿਆ।
ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਅਤੇ ਦੂਜੀ ਗੱਲ ਫਿਰ ਇਸ ਗੱਲ ਨੂੰ ਲੈ ਕੇ ਜਿਹੜੇ ਸਿੱਖ ਜਥੇਬੰਦੀਆਂ ਜਾਂ ਸਿੱਖ ਸਮਾਜ ਦੇ ਵਿੱਚ ਇੱਕ ਰੋਸ ਪੈਦਾ ਹੋ ਗਿਆ ਸੀ ਅਤੇ ਉੱਥੇ ਧਰਨਾ ਤੱਕ ਲੱਗ ਗਿਆ ਸੀ ਜਾ ਕੇ ਜੇਲ੍ਹ ਤੋਂ ਬਾਹਰ। ਅਤੇ ਕੁਛ ਆਪਣੇ ਜਿਹੜੇ ਕੌਂਸਲ ਸੀ ਉਹਨਾਂ ਦੇ ਵੀ ਬਿਆਨ ਆਏ ਸੀ ਕਿ ਉਹ ਜਿਹੜਾ ਸੰਦੀਪ ਸਿੰਘ ਸੰਨੀ ਹੈ ਵੀ ਉਹਦੀ ਇੰਨੇ ਹਾਲਤ ਮਾੜੇ ਹੈ ਕਿ ਬਹੁਤ ਜ਼ਿਆਦਾ ਉਹਦੀ ਓਵਰ ਬਲੀਡਿੰਗ ਹੋਈ ਹੋਈ ਹੈ ਟੌਰਚਰ ਹੋਣ ਕਰਕੇ।
ਹੂੰ ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸਾਡੀ ਜਥੇਬੰਦੀ ਲਾਇਰਸ ਫਾਰ ਹਿਊਮੈਨਿਟੀ ਨੇ ਅਸੀਂ ਪੰਜਾਬ ਸਟੇਟ ਹਿਊਮਨ ਰਾਈਟ ਕਮਿਸ਼ਨ ਨੂੰ ਅਪਰੋਚ ਕੀਤਾ ਸੀਗਾ, ਜਿਹਦੇ 'ਚ ਇਹ ਸੀਗਾ ਵੀ ਅਸੀਂ ਸੰਦੀਪ ਸਿੰਘ ਸੰਨੀ ਜਿਹੜਾ ਅੰਡਰ ਟਰਾਇਲ ਹੈ ਉਹਨੂੰ ਮਿਲ ਕੇ ਅਤੇ ਉਹਦੀ ਜਿਹੜੀ ਕੰਡੀਸ਼ਨ ਹੈ ਉਹਨੂੰ ਅਸੈਸ ਕਰਕੇ ਅਸੀਂ ਲੋਕਾਂ ਨੂੰ ਦੱਸ ਸਕੀਏ ਜਾਂ ਕਮਿਸ਼ਨ ਨੂੰ ਦੱਸ ਸਕੀਏ। ਤਾਂ ਉਸ ਪਟੀਸ਼ਨ ਦੇ ਤਹਿਤ ਜਿਹੜੀ Punjab State Human Right Commission ਨੇ ਤਿੰਨ ਡਾਇਰੈਕਸ਼ਨ ਇਸ਼ੂ ਕੀਤੀਆਂ, ਜਿਹਦੇ 'ਚ ਪਹਿਲਾਂ ਤਾਂ ਉਹਨਾਂ ਨੇ ਜੇਲ੍ਹ ਸੁਪਰਡੈਂਟ ਸੈਂਟਰਲ ਜੇਲ੍ਹ ਪਟਿਆਲਾ ਨੂੰ ਡਾਇਰੈਕਸ਼ਨ ਦਿੱਤੀ ਹੈ ਵੀ ਸੰਦੀਪ ਸਿੰਘ ਸਨੀ ਹੈ ਜਿਹੜਾ, ਉਹ ਜਿਹਨੂੰ ਚਾਹੇ ਆਪਣੇ ਚੋਇਸ ਦੇ ਬੰਦੇ ਨੂੰ ਮਿਲ ਸਕਦਾ, ਉਹਨੂੰ ਮਿਲਣ ਦਿੱਤਾ ਜਾਵੇ,
ਯਾਨੀ ਕਿ ਜਿਹਨੂੰ ਉਹ ਕਹੂਗਾ, ਚਾਹੇ ਵਕੀਲ ਚਾਹੇ ਪਰਿਵਾਰ ਦਾ ਮੈਂਬਰ,
ਜਿਹਨੂੰ ਵੀ ਮਿਲਣਾ ਚਾਹੇ। ਤੇ ਇਹ ਰਿਟਨ ਮਤਲਬ ਸੁਪਰਡੈਂਟ ਉਹਨੂੰ ਉਹਦੇ ਨਾਲ, ਹਾਂਜੀ।
ਆਰਡਰ ਪਾਸ ਹੋਏ ਨੇ।
ਤੇ ਫਿਰ ਦੂਜੀ ਜਿਹੜੀ ਉਹਨਾਂ ਨੇ ਡਾਇਰੈਕਸ਼ਨ ਪਾਸ ਕੀਤੀ ਹੈ, ਦੂਜੀ ਪਾਸ ਕੀਤੀ ਹੈ SMO ਜਿਹੜਾ ਰਜਿੰਦਰਾ ਹਸਪੀਟਲ ਨੂੰ ਕਿ ਇੱਕ ਬੋਰਡ ਬਣਾਇਆ ਜਾਵੇ ਡਾਕਟਰਸ ਦਾ, ਉਸ ਤੋਂ ਬਾਅਦ ਉਹਦੀ ਮੈਡੀਕਲ ਕੰਡੀਸ਼ਨ ਅਸੈਸ ਕਰਕੇ ਉਹ ਰਿਪੋਰਟ ਹੈ ਜਿਹੜੀ Punjab State Human Right Commission ਨੂੰ ਸਬਮਿਟ ਕੀਤੀ ਜਾਵੇ। ਤੀਜਾ ਡਾਇਰੈਕਸ਼ਨ ਉਹਨਾਂ ਨੇ ਜਿਹੜੀ ਹੈ ਇਹਦੇ 'ਚ ਸਾਰੇ ਇੰਸੀਡੈਂਟ ਦੀ ਇਨਕੁਆਇਰੀ ਮਾਰਕ ਕੀਤੀ ਹੈ ADGP human right commission ਨੂੰ, ਤੇ ਉਹ ਇਹਨੂੰ ਸਾਰੇ ਮੈਟਰ ਨੂੰ ਇਨਵੈਸਟੀਗੇਟ ਕਰਕੇ ਇਹਦੀ ਰਿਪੋਰਟ ਹੈ ਜਿਹੜੀ Punjab State Human Right Commission ਨੂੰ ਦੇਣ।
ਯਾਨੀ ਕਿ ਜਿਹੜੀ ਐਕਚੁਅਲ ਹਾਲਤ ਹੁਣ ਹੈਗੀ ਹੈ, ਵੈਸੇ ਤਾਂ ਖੈਰ ਮੈਡੀਕਲ ਸ਼ਾਇਦ ਹੋ ਗਿਆ ਉਹਨਾਂ ਦਾ, ਪਰ ਯਾਨੀ ਕਿ ਹਿਊਮਨ ਰਾਈਟਸ ਕਮਿਸ਼ਨ ਨੂੰ ਵੀ ਉਹ ਡਿਟੇਲ ਰਿਪੋਰਟ ਹੈ ਜਿਹੜੀ ਸਬਮਿਟ ਕਰਨਗੇ ਕਿ ਐਕਚੁਅਲ ਸਿਚੁਏਸ਼ਨ ਹੁਣ ਕੀ ਹੈਗੀ।
ਨਹੀਂ, ਜਿਹੜੀ ਹੁਣ ਮੈਡੀਕਲ ਹੋਇਆ ਉਹ ਸਿੰਪਲ ਮੈਡੀਕਲ ਜਿਹੜਾ ਇੱਕ ਅੰਡਰ ਟ੍ਰਾਇਲ ਦਾ ਨਾਰਮਲੀ ਹੁੰਦਾ ਉਹ ਹੋਇਆ। ਇਹਦੇ 'ਚ ਬੋਰਡ ਆਫ ਡਾਕਟਰਸ ਵੱਲੋਂ ਮੈਡੀਕਲ ਦੀ ਗੱਲ ਕਹੀ ਗਈ ਹੈ ਆਰਡਰਾਂ ਦੇ ਵਿੱਚ ਕਿ ਜਿਹੜਾ SMO ਇੱਕ ਬੋਰਡ ਕਨਸਟੀਟਿਊਟ ਕਰੇ। ਬੋਰਡ ਹੈ ਜਿਹੜਾ ਦੋ ਡਾਕਟਰਾਂ ਦਾ ਵੀ ਹੋ ਸਕਦਾ, ਤਿੰਨ ਦਾ ਵੀ ਹੋ ਸਕਦਾ, ਪੰਜ ਦਾ ਵੀ ਹੋ ਸਕਦਾ, ਵੀ ਉਹ ਡਾਕਟਰਸ ਉਹਦੀ ਮੈਡੀਕਲ ਕੰਡੀਸ਼ਨ ਨੂੰ ਅਸੈਸ ਕਰਕੇ ਹਿਊਮਨ ਰਾਈਟ ਕਮਿਸ਼ਨ ਨੂੰ ਦੱਸਣ ਵੀ ਜੋ ਐਲੀਗੇਸ਼ਨਸ ਲੱਗੇ ਕਿਤੇ ਉਹਦੇ ਕੋਈ ਐਸੀ ਸੀਰੀਅਸ ਗ੍ਰੀਵੀਅਸ ਇੰਜਰੀ ਤਾਂ ਨਹੀਂ ਹੈ ਵੀ ਜਾਂ ਉਹਨੂੰ ਕਸਟਡੀ ਦੇ ਵਿੱਚ ਟੌਰਚਰ ਤਾਂ ਨਹੀਂ ਕੀਤਾ ਗਿਆ। ਸੋ ਇਸ ਗੱਲ ਨੂੰ ਆਪਣਾ ਅਸੈਸ ਕਰਨ ਵਾਸਤੇ ਬੋਰਡ ਆਫ ਡਾਕਟਰਸ ਜਿਹੜਾ ਕੰਸਟੀਟਿਊਟ ਕਰਨ ਨੂੰ ਕਿਹਾ SMO ਪਟਿਆਲੇ ਨੂੰ।
ਤੇ ਖੈਰ ਕਿਉਂਕਿ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਮਾਮਲਾ ਅੱਗੇ ਵਧਦਾ ਦਿਖਿਆ ਸੀ, ਤਾਂ ਉਹਦੇ ਵਿੱਚ ਜਿਵੇਂ ਵਕੀਲ ਸਾਹਿਬ ਨੇ ਦੱਸਿਆ ਕਿ ਜਿਹੜੀ ਦਰਖਾਸਤ ਜਦੋਂ ਦਿੱਤੀ ਜਾਂਦੀ ਹੈਗੀ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਨੂੰ ਤਾਂ ਆਰਡਰ ਪਾਸ ਕਰਨੇ। ਸਭ ਤੋਂ ਵੱਡੀ ਗੱਲ ਤਾਂ ਇਹ ਸੀਗੀ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਮਿਲਣ ਨਹੀਂ ਦਿੱਤਾ ਜਾ ਰਿਹਾ, ਤਾਂ ਉਹਨੂੰ ਲੈ ਕੇ ਵੀ ਕਮਿਸ਼ਨ ਨੇ ਕਿਹਾ ਵੀ ਉਹ ਜਿਹਨੂੰ ਚਾਹੇ ਮਿਲ ਸਕਦਾ ਹੈਗਾ। ਦੂਜੇ ਪਾਸੇ ਜਿਹੜੀ ਡਿਟੇਲ ਰਿਪੋਰਟ ਸਬਮਿਟ ਹੋਊਗੀ, ਕਿਉਂਕਿ ਸਭ ਨੂੰ ਕਿਤੇ ਨਾ ਕਿਤੇ ਖਦਸ਼ਾ ਇਸ ਗੱਲ ਦਾ ਹੈਗਾ ਜਾਂ ਹੈਗਾ ਸੀਗਾ ਕਿ ਜਿਹੜੀ ਮਾਰਕੁੱਟ ਹੈ ਉਹ ਕਸਟਡੀ ਦੇ ਵਿੱਚ ਹੋਈ ਆ। ਹੁਣ ਉਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਦੋਂ ਡਿਟੇਲ ਰਿਪੋਰਟ ਆਊਗੀ, ਕਿਉਂਕਿ ਇਨਵੈਸਟੀਗੇਸ਼ਨ ਵੀ ਹੈ ਜਿਹੜੀ ADGP human rights ਨੂੰ ਅੱਗੇ ਦਿੱਤੀ ਗਈ ਹੈਗੀ, ਤਾਂ ਉਹ ਇਨਵੈਸਟੀਗੇਸ਼ਨ ਰਿਪੋਰਟ ਤੇ ਮੈਡੀਕਲ ਰਿਪੋਰਟ ਹੈ ਜਿਹੜੀ ਉਹ ਵੀ ਹੁਣ ਹਿਊਮਨ ਰਾਈਟਸ ਕਮਿਸ਼ਨ ਦੇ ਅੱਗੇ ਜਦੋਂ ਆਊਗੀ ਤਾਂ ਉਹਦੇ 'ਚ ਐਕਚੁਅਲ ਤੌਰ 'ਚ ਪਤਾ ਲੱਗ ਪਾਊਗਾ ਕਿ ਮਾਰਕੁੱਟ ਹੋਈ ਹੈ ਜਾਂ ਨਹੀਂ ਹੋਈ, ਅੱਜ ਹਾਲਤ ਕੀ ਹੈ। ਤਮਾਮ ਚੀਜ਼ਾਂ, ਤਮਾਮ ਪਹਿਲੂਆਂ ਨੂੰ ਅੱਡ ਅੱਡ ਪੱਖ ਤੋਂ ਹੈ ਜਿਹੜਾ ਉਹ ਦੇਖਿਆ ਜਾਊਗਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.